ਵੈਸੇ ਹੀ ਮੈਂ ਤਾਂ ਸੰਘਰਸ਼ ਵਾਲਾ ਬੰਦਾ, ਮੈਂ ਬਚਪਨ ਤੋਂ ਇਸ ਤਰੀਕੇ ਦੇ ਨਾਲ ਹੀ ਕੰਮ ਕਰਦਾ, ਮੇਰੀ ਕੋਈ ਸ਼ੈਲੀ ਬਦਲੀ ਨਹੀਂ ਹੈ। ਔਰ ਐਸੀ ਸਿਧਾਂਤਾਂ ਦੇ ਰਹਿ ਕੇ ਸ਼ਰਾਫਤ ਦੇ ਨਾਲ, ਆਪਣੇ ਪਿਆਰ ਦੇ ਨਾਲ ਵੋਟਾਂ ਮੰਗਦੇ ਹਾਂ। ਤੇ ਮੈਨੂੰ ਇਸ ਕਰਕੇ ਲੋੜ ਹੈ ਇਸ ਐਮਐਲਏ ਦੀ, ਕਿਉਂਕਿ ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ ਮੈਂ ਇੱਥੋਂ ਨਸ਼ੇ ਖਤਮ ਕਰਾਂਗਾ। ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਮੈਂ ਦੜੇ ਸੱਟੇ ਖਤਮ ਕਰਨੇ, ਮੈਂ ਇੱਥੇ ਜਿਹੜਾ ਲਾਟਰੀ ਸਿਸਟਮ ਚੱਲਦਾ ਇਹ ਖਤਮ ਕਰਨਾ, ਮੈਂ ਤੁਹਾਡਾ ਗੰਦਾ ਪਾਣੀ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਆ ਰਿਹਾ ਪੀਣ ਵਾਸਤੇ ਉਹਨੂੰ ਖਤਮ ਕਰਕੇ ਸਾਫ਼ ਪਾਣੀ ਦੇਣਾ, ਮੈਂ ਤੁਹਾਡਾ ਸੀਵਰੇਜ ਜਿਹੜਾ ਅੱਜ ਮੀਂਹ ਪਿਆ ਘਰ ਘਰ ਦੇ ਵਿੱਚ ਪਾਣੀ ਵੜਿਆ ਹੋਇਆ, ਉਹ ਚੀਜ਼ਾਂ ਸਹੀ ਕਰਨੀਆਂ। ਉਹਦੇ ਵਾਸਤੇ ਜੇ ਤੁਸੀਂ ਆਪਣਾ ਐਮਪੀ ਚੁਣਿਆ ਤਾਂ ਕਿਰਪਾ ਕਰਕੇ ਐਮਐਲਏ ਵੀ ਆਪਣਾ ਚੁਣੋ। ਤੁਹਾਡਾ ਐਮਐਲਏ ਹੋਏਗਾ ਹੋਏਗਾ ਮੇਰੇ, ਅਸੀਂ ਦੋਨੋਂ ਮਿਲ ਕੇ ਇਸ ਵੈਸਟ ਹਲਕੇ ਦੀ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰ ਸਕਦੇ। ਇੱਕ ਵਾਰ ਇੱਕ ਗਿਆਰਾਂ ਹੋ ਜਾਂਦੇ ਆ। ਤੁਸੀਂ ਜੇ ਐਮਪੀ ਆਪਣਾ ਚੁਣ ਲਿਆ, ਐਮਐਲਏ ਵੀ ਆਪਣਾ ਚੁਣ ਲਓ, ਅਸੀਂ ਦੋਵੇਂ ਜਾਣੇ ਇੱਥੇ ਨਸ਼ਾ ਖਤਮ ਕਰ ਦਾਂਗੇ। ਇੱਥੇ ਜਿਹੜਾ ਇਹ ਚਾਹੇ ਉਹ ਸੀਐਮ ਦਾ ਪਰਿਵਾਰ ਜ਼ੋਰ ਲਾ ਲੇ, ਫਿਰ ਇਹ ਨਸ਼ਾ ਇੱਥੇ ਚਲਾ ਨਹੀਂ ਸਕਦੇ, ਫਿਰ ਇਹ ਦੜਾ ਸੱਟਾ ਨਹੀਂ ਚਲਾ ਸਕਦੇ, ਫਿਰ ਇਹ ਲਾਟਰੀ ਨਹੀਂ ਚਲਾ ਸਕਦੇ। ਮੇਰੇ ਕੋਲ ਹਰ ਮਹੀਨੇ, ਹਰ ਸਾਲ ਪੰਜ ਕਰੋੜ ਰੁਪਈਆ ਸਰਕਾਰ ਵੱਲੋਂ ਮੈਨੂੰ ਮਿਲਣਾ ਹੈ, ਜਿਹੜਾ ਮੈਂ ਖਰਚਣਾ। ਮੈਂ ਕਮਿਸ਼ਨਰ ਨੂੰ ਲਿਖ ਕੇ ਦੇ ਦਿੱਤਾ ਕਿ ਤੁਸੀਂ ਮੈਨੂੰ ਵੈਸਟ ਹਲਕੇ ਦੇ ਜਿੰਨੇ ਟਿਊਬਵੈੱਲ ਖਰਾਬ ਹੈ, ਜਿਹੜੇ ਗੰਦਾ ਪਾਣੀ ਦਿੰਦੇ, ਉਹਨਾਂ ਦੇ ਐਸਟੀਮੇਟ ਬਣਾ ਕੇ ਦਿਓ, ਮੈਂ ਤੁਹਾਨੂੰ ਨਵੇਂ ਲਵਾ ਕੇ ਦਊਂਗਾ। ਜਿੱਥੇ ਜਿੱਥੇ ਸੀਵਰੇਜ ਲੀਕ ਕਰਦਾ ਮੈਂ ਉਹ ਠੀਕ ਕਰਕੇ ਦਊਂਗਾ। ਮੈਂ ਆਪਣਾ ਪੰਜ ਕਰੋੜ ਤੁਹਾਡਾ, ਇਹ ਮੇਰਾ ਨਹੀਂ ਹੈ, ਤੁਸੀਂ ਮੈਨੂੰ ਐਮਪੀ ਚੁਣਿਆ, ਇਹ ਪੈਸੇ ਤੁਹਾਡੇ ਹੈ। ਇਹਦੇ ਵਾਸਤੇ ਮੈਂ ਕਮਿਸ਼ਨਰ ਨੂੰ ਕਹਿ ਚੁੱਕਿਆ ਕਿ ਮੈਨੂੰ ਐਸਟੀਮੇਟ ਲਿਖ ਕੇ ਦੇ ਚੁੱਕਿਆ ਕਿ ਐਸਟੀਮੇਟ ਬਣਾ ਕੇ ਦਿਓ, ਮੈਂ ਤੁਹਾਨੂੰ ਇਹ ਪੈਸੇ ਦੇਣੇ ਹੈ। ਤੁਹਾਡੇ ਹਰ ਘਰ ਦੇ ਵਿੱਚ ਸਾਫ਼ ਪਾਣੀ ਆਏਗਾ, ਸੀਵਰੇਜ ਲੀਕ ਨਹੀਂ ਕਰੇਗਾ, ਪਾਣੀ ਦਾ ਨਿਕਾਸ ਠੀਕ ਹੋਏਗਾ, ਸੜਕਾਂ ਗਲੀਆਂ ਬਣਾਵਾਂਗੇ। ਉਹਦੇ ਵਾਸਤੇ ਤੁਸੀਂ ਜਿੱਥੇ ਮੈਨੂੰ ਮੁੱਖ ਜਿਹੜਾ ਐਮਪੀ ਦਾ ਬਹੁਤ ਬੜੀ ਮੈਨੂੰ ਮਾਰਜਨ ਦੇ ਨਾਲ ਜਿਤਾਇਆ, ਜੇ ਤੁਸੀਂ ਸਾਡਾ ਹੀ ਐਮ ਐਮਐਲਏ ਜਿਤਾ ਦੋਗੇ, ਫਿਰ ਤੁਹਾਡਾ ਆਪਣਾ ਐਮਪੀ, ਤੁਹਾਡਾ ਆਪਣਾ ਐਮਐਲਏ, ਤਕੜੇ ਹੋ ਕੇ ਅਸੀਂ ਦੋਨੋਂ ਕੰਮ ਕਰਾਂਗੇ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ। ਇਹ ਤੁਹਾਡੀ ਹਵਾ ਵੱਲ ਵੀ ਝਾਕ ਨਹੀਂ ਸਕਦੇ, ਜਿਹੜੇ ਅੱਜ ਇੱਥੇ ਬਰਿਆੜ ਬਣੇ ਫਿਰਦੇ ਆ, ਅਸੀਂ ਭਜਾ ਦੇਣੇ ਆ।
ਹੂੰ ਅੱਛਾ ਚੰਨੀ ਸਾਹਿਬ, ਮੈਂ ਸਮਝ ਸਕਦੀ ਹਾਂ, ਚਲੋ ਉਹਨਾਂ ਦਾ ਇੱਕ ਐਮਐਲਏ ਘੱਟ ਵੀ ਹੋ ਜਾਏਗਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਪਰ ਠੀਕ ਹੈ, ਸੀਐਮ ਸਾਹਿਬ ਨੂੰ ਲੱਗਦਾ ਹੈ ਕਿ ਉਹਨਾਂ ਦੀ ਸਾਖ ਦਾ ਸਵਾਲ ਹੈ। ਤੁਹਾਡਾ ਸਮਝ ਸਕਦੇ ਹਾਂ, ਵਿਰੋਧੀ ਧਿਰ ਦੇ ਵਿੱਚ ਵੀ ਹੋ ਤੁਸੀਂ, ਇੱਥੋਂ ਐਮਪੀ ਬਣੇ ਹੋ ਤਾਂ ਤੁਹਾਡੀ ਵੀ ਜ਼ਿੰਮੇਵਾਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਬੀਜੇਪੀ ਜਿਹੜੀ ਹੈ ਉਹ ਵੀ ਸੋਚ ਰਹੀ ਹੈ ਕਿ ਨਹੀਂ ਨਹੀਂ, ਸਾਡਾ ਇੱਕ ਐਮਐਲਏ ਜਿਹੜਾ ਹੈ ਹੋਰ ਵੱਧ ਜਾਏਗਾ, ਸ਼ੀਤਲ ਅੰਗੁਰਾਲ ਨੂੰ ਅਸੀਂ ਜਿਤਾਣਾ ਹੀ ਜਿਤਾਣਾ ਹੈ। ਇੱਥੇ ਪੂਰੀ ਵਾਹ ਜਿਹੜੀ ਹੈ ਉਹ ਉਹਨਾਂ ਵੱਲੋਂ ਵੀ ਲਗਾਈ ਜਾ ਰਹੀ ਹੈ, ਕਿਉਂਕਿ ਸ਼ੀਤਲ ਅੰਗੁਰਾਲ ਬੀਜੇਪੀ ਚ ਜੁਆਇਨ ਕਰ ਗਏ ਸੀ, ਇਹੀ ਕਾਰਨ ਉਹਨਾਂ ਨੂੰ ਅਸਤੀਫਾ ਦੇਣਾ ਪਿਆ।
ਦੇਖੋ, ਸ਼ੀਤਲ ਅੰਗੁਰਾਲ ਇੱਕ ਮੈਂ ਉਹਦੀ ਦਾਤ ਦਿੰਦਾ ਕਿ ਉਹ ਸੱਚ ਬੋਲ ਗਿਆ। ਉਹ ਕਹਿੰਦੇ ਵੀ ਮੈਂ ਪਹਿਲਾਂ ਵੀ ਕਿਹਾ ਕਿ ਖੁਦ ਤੋਂ ਡੂਬੇਂਗੇ ਤੁਮਕੋ ਵੀ ਲੈ ਡੂਬੇਂਗੇ।